ਇਸ sandwich ਨੂੰ ਬਣਾਉਣ ਲਈ ਸਿਰਫ ਤੁਹਾਡਾ ਇੱਕ ਮਿੰਟ ਹੀ ਲੱਗੇਗਾ ਤੇ ਇਸ sandwich ਨੂੰ ਤੁਸੀਂ ਬੱਚਿਆਂ ਨੂੰ ਵੀ ਆਰਾਮ ਨਾਲ ਦੇ ਸਕਦੇ ਹੋ। Sandwich ਬਣਾਉਣ ਲਈ ਇੱਕ ਬੋਇਲਡ ਆਲੂ, ਪਨੀਰ, ਕੈਪਸਿਕਮ ਤੇ ਅਨੀਅਨ ਲਿਆ ਹੈ। ਇਹਨਾਂ ਸਾਰੇ ਨੂੰ ਆਪਾਂ ਚੌਪ ਕਰ ਲੈਣਾ ਹੈ ਫਾਈਨ। ਚੌਪ ਕੀਤੀਆਂ ਹੋਈਆਂ ਚੀਜ਼ਾਂ ਜਿਹੜੀਆਂ ਬਾਉਲ 'ਚ ਟ੍ਰਾਂਸਫਰ ਕਰਾਂਗੇ। ਐਡ ਕਰਾਂਗੇ ਚਮਚ ਦਾ ਚੌਥਾ ਹਿੱਸਾ ਆਮਚੂਰ ਪਾਊਡਰ। ਨਮਕ ਆਪਣੇ ਅਕੋਰਡਿੰਗ ਤੁਸੀਂ ਐਡ ਕਰ ਸਕਦੇ ਹੋ। ਅੱਧਾ ਚਮਚ ਮੈਂ ਲਾਲ ਮਿਰਚ ਪਾਊਡਰ ਐਡ ਕਰ ਰਹੀ ਹਾਂ। ਤੁਸੀਂ ਚਾਹੋ ਤੇ ਇਸ ਦੀ ਜਗ੍ਹਾ ਤੁਸੀਂ ਕਾਲੀ ਮਿਰਚ ਪਾਊਡਰ ਵੀ ਐਡ ਕਰ ਸਕਦੇ ਹੋ। ਤੇ ਅੱਧਾ ਕੁ ਚਮਚ ਮੈਂ ਐਡ ਕਰ ਰਹੀ ਹਾਂ ਕਾਲੀ ਮਿਰਚ ਪਾਊਡਰ ਤੇ ਥੋੜੇ ਜਿਹੇ ਮੈਂ ਚਿਲੀ ਫਲੇਕਸ ਐਡ ਕਰ ਰਹੀ ਹਾਂ, ਹਾਫ ਟੇਬਲ ਸਪੂਨ, ਕਿਉਂਕਿ ਛੋਟੇ ਬੱਚਿਆਂ ਨੂੰ ਸਵੀਟਸ ਚੀਜ਼ਾਂ ਜਿਹੜੀਆਂ ਉਹ ਕਾਫੀ ਪਸੰਦ ਹੁੰਦੀਆਂ ਨੇ। ਤੇ ਇਸ ਦੇ ਲਈ ਮੈਂ ਐਡ ਕਰ ਰਹੀ ਹਾਂ ਟੋਮੈਟੋ ਕੈਚਅਪ ਐਂਡ ਨਾਲ ਹੀ ਐਡ ਕਰਾਂਗੇ ਤੰਦੂਰੀ ਸੌਸ। ਤੰਦੂਰੀ ਸੌਸ ਐਡ ਕਰਨ ਦੇ ਨਾਲ sandwich 'ਚ ਇੱਕ ਅਲੱਗ ਜਿਹਾ ਫਲੇਵਰ ਆ ਜਾਂਦਾ ਹੈ ਤੇ ਇਸ ਨਾਲ ਅਮੇਜ਼ਿੰਗ ਜਿਹੜਾ ਹੈ sandwich ਵਿੱਚ ਟੇਸਟ ਆਉਂਦਾ ਹੈ। ਤੁਸੀਂ ਜਦੋਂ ਬਾਜ਼ਾਰ ਵਿੱਚ ਬਰਗਰ ਲੈਣ ਜਾਂਦੇ ਹੋ ਤੇ ਉਸ ਦੇ ਉੱਪਰ ਵੀ ਇਹੀ ਸੌਸ ਜਿਹੜੀ ਹੈ ਤੰਦੂਰੀ ਲਗਾਈ ਜਾਂਦੀ ਹੈ, ਜਿਸ ਨਾਲ ਟੇਸਟ ਜਿਹੜਾ ਹੈ ਬਹੁਤ ਹੀ ਵਧੀਆ ਆਉਂਦਾ ਹੈ ਬਰਗਰ ਦੇ ਵਿੱਚ। ਤੇ ਹੁਣ ਸੌਸਸ ਦੇ ਨਾਲ ਸਬਜ਼ੀਆਂ ਨੂੰ ਅਸੀਂ ਮਿਕਸ ਕਰ ਲਵਾਂਗੇ। ਇਸ ਦੇ ਵਿੱਚ ਗ੍ਰੀਨ ਜਾਂ ਰੈੱਡ, ਯੈਲੋ ਬੈਲ ਪੈਪਰ ਵੀ ਯੂਜ਼ ਕਰ ਸਕਦੇ ਹੋ, ਕੈਰਟ ਵੀ ਯੂਜ਼ ਕਰ ਸਕਦੇ ਹੋ, ਬਰੋਕਲੀ ਵੀ ਯੂਜ਼ ਕਰ ਸਕਦੇ ਹੋ, ਮਸ਼ਰੂਮ ਵੀ ਯੂਜ਼ ਕਰ ਸਕਦੇ ਹੋ। ਜੋ ਵੀ ਤੁਹਾਡੇ ਕੋਲ ਸਬਜ਼ੀਆਂ ਅਵੇਲੇਬਲ ਹੈਗੀਆਂ, ਉਹ ਤੁਸੀਂ ਐਡ ਕਰਕੇ ਇਸ ਨੂੰ ਬਹੁਤ ਇੱਕ ਸ਼ਾਨਦਾਰ ਜਿਹਾ sandwich ਬਣਾ ਕੇ ਰੈਡੀ ਕਰ ਸਕਦੇ ਹੋ। ਹੁਣ ਮੈਂ ਇੱਥੇ ਚਾਰ ਪੀਸਸ ਲਏ ਨੇ ਬ੍ਰੈਡ ਦੇ। ਮੈਂ ਵਾਈਟ ਬ੍ਰੈਡ ਯੂਜ਼ ਕਰ ਰਹੀ ਹਾਂ, ਤੁਸੀਂ ਚਾਹੋ ਤੇ ਬਰਾਊਨ ਬ੍ਰੈਡ ਵੀ ਯੂਜ਼ ਕਰ ਸਕਦੇ ਹੋ। ਹੁਣ ਇਸ ਦੇ ਉੱਪਰ ਮੈਂ ਲਗਾ ਰਹੀ ਹਾਂ ਬਟਰ। ਹੁਣ ਜੋ ਅਸੀਂ ਸਟਫਿੰਗ ਤਿਆਰ ਕੀਤੀ ਹੋਈ ਹੈ, ਐਡ ਕਰ ਦਵਾਂਗੇ ਬ੍ਰੈਡ ਦੇ ਉੱਪਰ। ਚਾਰੋਂ ਸਾਈਡ ਅੱਛੇ ਸੇ ਲਗਾਉਣ ਤੋਂ ਬਾਅਦ ਦੂਸਰੀ ਬ੍ਰੈਡ ਦੇ ਨਾਲ ਅਸੀਂ ਕਵਰ ਕਰ ਦਵਾਂਗੇ। ਹੁਣ ਦੋਨੋਂ sandwich ਮੈਂ ਇਸ ਤਰੀਕੇ ਨਾਲ ਤਿਆਰ ਕਰਕੇ ਤੇ ਗ੍ਰਿਲ ਦੇ ਵਿੱਚ ਐਡ ਕਰ ਦਿੱਤੇ ਨੇ। ਗ੍ਰਿਲ ਜਿਹੜਾ ਸਵਿਚ ਉਹ ਔਨ ਕਰ ਦਿੱਤਾ। ਹੁਣ ਤੁਸੀਂ ਦੇਖ ਸਕਦੇ ਹੋ ਕਿ ਰੈੱਡ ਲਾਈਟ ਜਗ ਰਹੀ ਹੈ। ਜਦੋਂ ਸਾਡੀ ਗ੍ਰੀਨ ਲਾਈਟ ਜਗ ਜਾਏਗੀ, ਦੋਨੋਂ ਲਾਈਟ ਹੀ ਇਕੱਠੀਆਂ ਜਗ ਜਾਣਗੀਆਂ ਤੇ ਸਾਡੇ sandwich ਬਣ ਕੇ ਬਿਲਕੁਲ ਰੈਡੀ ਹੈ। ਇਹ ਜਿਹੜਾ ਸਾਡੇ ਕੋਲ ਗ੍ਰਿਲ ਹੈਗਾ, ਇਹ ਬਹੁਤ ਹੀ ਜ਼ਿਆਦਾ ਪੁਰਾਣਾ ਹੈਗਾ ਹੈ ਤੇ ਇਸ ਦੇ ਵਿੱਚ sandwich ਜਿਹੜੇ ਬਹੁਤ ਹੀ ਜਲਦੀ ਬੇਕ ਹੋ ਜਾਂਦੇ ਨੇ। ਚਾਹੋ ਤੇ ਤੁਸੀਂ ਇਸ ਨੂੰ ਤਵੇ ਦੇ ਉੱਪਰ ਵੀ ਟੋਸਟ ਕਰ ਸਕਦੇ ਹੋ।
ਸੋ ਸਾਡੇ sandwich ਬਣ ਕੇ ਬਿਲਕੁਲ ਰੈਡੀ ਹੈ ਤੇ ਇੱਕਦਮ ਕ੍ਰਿਸਪੀ ਬਣ ਕੇ ਰੈਡੀ ਹੋਏ ਨੇ। ਤੇ ਇਸ ਨੂੰ ਆਪਾਂ ਪਲੇਟ ਦੇ ਵਿੱਚ ਕੱਟ ਕੇ ਤੇ ਕਟਿੰਗ ਕਰਾਂਗੇ ਇਸ ਦੀ ਤੇ ਇਸ ਨੂੰ ਸੌਸਸ ਦੇ ਨਾਲ ਸਰਵ ਕਰਾਂਗੇ। ਸ਼ਾਮ ਦੀ ਟੀ ਦੇ ਨਾਲ ਤੁਸੀਂ ਇਸ ਨੂੰ ਇੰਜੋਏ ਕਰ ਸਕਦੇ ਹੋ। ਜੇ ਬੱਚਿਆਂ ਨੇ ਟਿਫਨ ਬਾਕਸ ਕੁਝ ਲੈ ਕੇ ਜਾਣਾ ਤੇ ਤੁਸੀਂ ਇਸ sandwich ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਨੇ ਤੇ ਬਹੁਤ ਹੀ ਜ਼ਿਆਦਾ ਜਲਦੀ ਬਣ ਕੇ ਤਿਆਰ ਹੁੰਦੇ ਨੇ। ਜੇ ਵੀਡੀਓ ਪਸੰਦ ਆਈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।